ਸਾਥੀਓ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਤਕਰੀਬਨ ਵੀਹ ਬਾਈ ਦਿਨ ਤੋਂ ਹਰ ਰੋਜ਼ ਜੋ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕਾਮਯਾਬੀ ਰੋਜ਼ਮਰਰਾ ਬੇਸਿਸ ਦੇ ਉੱਪਰ ਮਿਲ ਰਹੀ ਹੈ, ਜੋ ਇੱਕ ਵਾਰ ਅਗੇਂਸਟ ਡਰੱਗਸ, ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਸੀਗਾ, ਜਿਸ ਦੇ ਲਈ ਸਾਡੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਰੀ ਦੀ ਸਾਰੀ ਕੈਬਨਿਟ, ਸਾਰੇ ਲੋਕਾਂ ਦੇ ਨੁਮਾਇੰਦੇ, ਤੁਸੀਂ, ਅਸੀਂ, ਪੰਜਾਬ ਦੇ ਤਿੰਨ ਕਰੋੜ ਲੋਕ ਜਿਸ ਇਸ਼ੂ ਨੂੰ ਲੈ ਕੇ ਬੜੇ ਬੜੇ ਲੰਬੇ ਸਮੇਂ ਤੋਂ ਚਿੰਤਿਤ ਸੀਗੇ ਕਿ ਇਹ ਨਸ਼ਿਆਂ ਦਾ, ਇਹ ਜ਼ਹਿਰ ਦਾ ਛੇਵਾਂ ਦਰਿਆ ਜੋ ਪਿਛਲੀਆਂ ਸਰਕਾਰਾਂ ਦੀ ਗਾਹੇ ਬਗਾਹੇ ਪੁਸ਼ਤ ਪਨਾਹੀ ਦੇ ਤਹਿਤ ਪੰਜਾਬ ਦੇ ਵਿੱਚ ਵਗਣਾ ਸ਼ੁਰੂ ਹੋਇਆ, ਉਹਨੂੰ ਠੱਲ ਕਦੋਂ ਪਏਗੀ? ਇਸ ਨੂੰ ਠੱਲ ਪਾਉਣ ਦੇ ਲਈ ਪਿਛਲੇ ਤਿੰਨ ਸਾਲ ਤੋਂ ਹੀ ਭਗਵੰਤ ਮਾਨ ਜੀ ਦੀ ਸਰਕਾਰ ਦਿਨ ਰਾਤ ਲੱਗੀ ਹੋਈ ਸੀਗੀ, ਪਰ ਮੈਂ ਸਮਝਦਾ ਕਿ ਇੱਕ ਹੁਣ ਸਮਾਂ ਆ ਚੁੱਕਿਆ ਸੀਗਾ ਇੱਕ ਅਖੀਰਲਾ ਲਾਸਟ ਡਿਚ ਐਫਰਟ, ਲਾਸਟ ਹੱਲਾ ਬੋਲਣ ਦੇ ਲਈ। ਤੇ ਲਾਸਟ ਮੈਂ ਇਸ ਕਰਕੇ ਕਹਿਣਾ ਕਿਉਂਕਿ ਹੁਣ ਤਹਈਆ ਕੀਤਾ ਹੋਇਆ ਕਿ ਜਦੋਂ ਤੱਕ ਇਸ ਬਿਮਾਰੀ ਨੂੰ ਜੜੋਂ ਖਤਮ ਨਹੀਂ ਕਰ ਦਿੱਤਾ ਜਾਂਦਾ, ਉਦੋਂ ਤੱਕ ਕੋਈ ਵੀ ਸਾਡੇ ਵਿੱਚੋਂ ਚੁੱਪ ਕਰਕੇ ਨਹੀਂ ਬੈਠੂਗਾ। ਇਹਦੇ ਲਈ ਇੱਕ ਪੂਰਾ ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ, ਹੋਲਿਸਟਿਕ ਪਲਾਨ ਹੈ ਜਿਹੜਾ, ਉਹ ਤਿਆਰ ਕੀਤਾ ਗਿਆ ਬੜੀ ਲੰਬੀ ਵਿਚਾਰ ਚਰਚਾ ਦੇ ਬਾਅਦ, ਜਿਸ ਦੇ ਵਿੱਚ ਪਹਿਲਾਂ ਸਪਲਾਈ ਰਿਡਕਸ਼ਨ ਔਰ ਸਪਲਾਈ ਰਿਡਕਸ਼ਨ ਤੋਂ ਸੈਕੰਡ ਫੇਜ਼ ਦੇ ਵਿੱਚ ਡਿਮਾਂਡ ਰਿਡਕਸ਼ਨ, ਯਾਨੀ ਕਿ ਐਨਫੋਰਸਮੈਂਟ ਪੁਲਿਸ ਦੇ ਜ਼ਰੀਏ ਜੋ ਸਪਲਾਈ ਚੇਨਸ ਬਣੀਆਂ ਹੋਈਆਂ ਸੀਗੀਆਂ, ਜੋ ਪਿਛਲੇ ਸਮੇਂ ਦੇ ਸਰਕਾਰਾਂ ਦੇ ਵਿੱਚ ਇੱਕ ਨਾਰਕੋ ਟੈਰਰਿਜ਼ਮ ਸ਼ੁਰੂ ਹੋ ਗਿਆ ਸੀ, ਨੈਕਸਸ ਬਣ ਗਿਆ ਸੀਗਾ ਕੁਝ ਕੁ ਪੋਲੀਟੀਕਲ ਲੋਕਾਂ ਦਾ, ਪੁਲਿਸ ਵਾਲੇ ਕੁਝ ਇਨਵੋਲਵਡ ਸੀ ਵਿੱਚ ਔਰ ਡਰੱਗ ਸਮਗਲਰਸ ਦਾ, ਉਸ ਨੈਕਸਸ ਨੂੰ ਤਹਿਸ ਨਹਿਸ ਕੀਤਾ ਪਿਛਲੇ ਤਿੰਨ ਸਾਲਾਂ ਦੇ ਵਿੱਚ। ਤੇ ਹੁਣ ਇਸ ਬਿਮਾਰੀ ਨੂੰ ਜੜੋਂ ਪੱਟਣ ਦੇ ਮਕਸਦ ਦੇ ਨਾਲ ਜਿੱਥੇ ਇੱਕ ਪਾਸੇ ਐਨਫੋਰਸਮੈਂਟ ਦਾ ਕੰਮ ਵੱਡੇ ਪੱਧਰ ਦੇ ਉੱਪਰ ਚੱਲ ਰਿਹਾ ਹੈ, ਉੱਥੇ ਹੀ ਉਹਨਾਂ ਜਿਹੜੀ ਡਿਮਾਂਡ ਰਿਡਕਸ਼ਨ, ਕਿਉਂਕਿ ਡਿਮਾਂਡ ਰਿਡਕਸ਼ਨ ਦਾ ਜਿਹੜਾ ਕੰਮ ਹੈ ਉਹ ਉਹ ਮੋਰ ਔਰ ਲੈਸ ਉਹ ਹੈਲਥ ਡਿਪਾਰਟਮੈਂਟ ਦਾ ਹੈ, ਜਿਹਦੇ ਲਈ ਬਾਅਦ ਦੇ ਵਿੱਚ ਡਾਕਟਰ ਸਾਹਿਬ ਤੁਹਾਨੂੰ ਬਰੀਫ ਕਰਨਗੇ। ਸੋ ਹੁਣ ਤੱਕ ਪਿਛਲੇ ਤਕਰੀਬਨ ਤੇਈ ਦਿਨਾਂ ਦੇ ਵਿੱਚ ਜੋ ਪ੍ਰਾਪਤੀਆਂ ਹੋਈਆਂ ਨੇ, ਉਹ ਮੈਂ ਅੱਜ ਤੁਹਾਡੇ ਸਨਮੁਖ ਰੱਖਣਾ ਚਾਹੂੰਗਾ। ਇੱਕ ਤਾਰੀਖ ਤੋਂ ਸ਼ੁਰੂ ਹੋਈ ਇਸ ਮੁਹਿੰਮ ਦੇ ਵਿੱਚ ਸਾਥੀਓ, ਹੁਣ ਤੱਕ ਬਾਈ ਸੌ ਅਠਤਾਲੀ ਐਨਡੀਪੀਐਸ ਦੇ, ਯਾਨੀ ਕਿ ਡਰੱਗਸ ਦੇ ਕੇਸਿਸ ਨੇ ਜਿਹੜੇ, ਉਹ ਪੰਜਾਬ ਪੁਲਿਸ ਵੱਲੋਂ ਬੜੀ ਮੁਸਤੈਦੀ ਦੇ ਨਾਲ ਉਹਨਾਂ ਨੂੰ ਪਕੜ ਕੇ ਉਹਨਾਂ ਦੇ ਉੱਪਰ ਐਨਡੀਪੀਐਸ ਦੇ ਕੇਸਿਸ ਦਰਜ ਕੀਤੇ ਜਾ ਚੁੱਕੇ ਨੇ, ਬਾਈ ਸੌ ਅਠਤਾਲੀ, ਜਿਹਦੇ ਵਿੱਚ ਉਨਤਾਲੀ ਸੌ ਸਤਵੰਜਾ ਲੋਕ ਨੇ ਜਿਹੜੇ ਡਰੱਗ ਜਿਹੜੇ ਸਮਗਲਰਸ ਨੇ, ਤਸਕਰ ਨੇ, ਪੈਡਲਰਸ ਨੇ, ਉਨਤਾਲੀ ਸੌ ਸਤਵੰਜਾ ਉਹ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਤੇ ਇਸੇ ਦੌਰਾਨ ਜਦੋਂ ਜਦੋਂ ਕੋਈ ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਅੱਗੋਂ ਜੇ ਕੋਈ ਫਾਇਰ ਵਗੈਰਾ ਹੁੰਦਾ ਜਾਂ ਜਾਂ ਵਿਰੋਧ ਹੁੰਦਾ ਹੈ ਪੁਲਿਸ ਕਰਮੀਆਂ ਦਾ, ਤੇ ਉਸ ਉਹਨਾਂ ਐਨਕਾਊਂਟਰਸ ਦੇ ਵਿੱਚ ਉਣੰਜਾ ਜਿਹੜੇ ਗੈਂਗਸਟਰ ਜਾਂ ਸਮਗਲਰਸ ਨੇ, ਤਸਕਰ ਨੇ, ਉਹ ਅ, ਜ਼ਖਮੀ ਹੋ ਚੁੱਕੇ ਨੇ। ਹੁਣ ਤੱਕ ਇਸ ਨਸ਼ੇ ਦੇ ਕਾਰੋਬਾਰ ਦੇ ਜ਼ਰੀਏ ਸਰਕਾਰੀ ਜ਼ਮੀਨਾਂ ਦੇ ਉੱਪਰ ਜੋ ਮਹਿਲ ਉਸਾਰੇ ਗਏ ਨੇ ਇਸ ਇਸ ਡਰੱਗਸ ਦੇ ਪੈਸੇ ਦੇ ਜ਼ਰੀਏ, ਹੁਣ ਤੱਕ ਚੁਤਾਲੀ ਡੈਮੋਲੀਸ਼ਨਸ ਨੇ ਜਿਹੜੀਆਂ ਡਰੱਗ ਸਮਗਲਰਸ ਦੀਆਂ, ਉਹ ਹੋ ਚੁੱਕੀਆਂ ਨੇ। ਔਰ ਇਸ ਤੋਂ ਇਲਾਵਾ ਤਕਰੀਬਨ ਤਕਰੀਬਨ ਇੱਕੀ ਸੌ ਕਿਲੋ ਦੇ ਕਰੀਬ ਹਰ ਤਰ੍ਹਾਂ ਦੇ ਡਰੱਗਸ ਨੇ ਜਿਹੜੇ ਉਹ ਫੜੇ ਜਾ ਚੁੱਕੇ ਨੇ, ਆਲਮੋਸਟ ਕਲੋਜ਼ ਟੂ ਇੱਕੀ ਸੌ ਕਿਲੋ। ਸੱਤ ਲੱਖ ਤਰੇਹਠ ਹਜ਼ਾਰ ਚਾਰ ਸੌ ਚੁਰਾਸੀ ਗੋਲੀਆਂ ਜਾਂ ਕੈਪਸੂਲ ਨੇ ਜਿਹੜੇ ਉਹ ਫੜੇ ਜਾ ਚੁੱਕੇ ਨੇ। ਤਕਰੀਬਨ ਪਚਵੰਜਾ ਸਾਢੇ ਪਚਵੰਜਾ ਲੱਖ ਰੁਪਏ ਦੇ ਕਰੀਬ ਅ, ਜੋ ਡਰੱਗ ਮਨੀ ਹੈ ਉਹ ਰਿਕਵਰ ਕੀਤੀ ਜਾ ਚੁੱਕੀ ਹੈ। ਅ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੈਂਪਸ ਨੇ ਜਿਹੜੇ ਉਹ ਲੱਗ ਚੁੱਕੇ ਨੇ। ਸੋ ਸਾਡੇ ਕਹਿਣ ਦਾ ਮਤਲਬ ਕਿ ਇੱਕ ਜੋ ਅਸੀਂ ਜਿਸ ਮਕਸਦ ਦੇ ਨਾਲ ਤਿੰਨ ਸੌ ਸੱਠ ਡਿਗਰੀਜ਼ ਪਲਾਨ ਬਣਾਇਆ ਸੀਗਾ ਕਿ ਇੱਕ ਪਾਸੇ ਐਨਫੋਰਸਮੈਂਟ, ਸਪਲਾਈ ਰਿਡਕਸ਼ਨ ਔਰ ਦੂਜੇ ਪਾਸੇ ਡਿਮਾਂਡ ਰਿਡਕਸ਼ਨ, ਉਹਦੇ ਉੱਪਰ ਕੰਮ ਹੈ ਜਿਹੜਾ ਉਹ ਵੱਡੇ ਪੱਧਰ ਦੇ ਉੱਪਰ ਹੋ ਰਿਹਾ ਹੈ। ਔਰ ਇਸ ਸਾਰੇ ਨੂੰ ਜਿੱਥੇ ਅ, ਜਿੱਥੇ ਪੰਜਾਬ ਪੁਲਿਸ ਬੜੀ ਬੜੀ ਅ, ਸ਼ਾਨਦਾਰ ਭੂਮਿਕਾ ਨਿਭਾ ਰਹੀ ਹੈ, ਕਿਉਂਕਿ ਪੋਲੀਟੀਕਲ ਸਪੋਰਟ ਉਹਨਾਂ ਨੂੰ ਪੂਰੀ ਹੈ, ਲੋਕਾਂ ਦਾ ਸਾਥ ਸਹਿਯੋਗ ਮਿਲ ਰਿਹਾ। ਲੋਕ ਜਿਹੜੇ ਡਰਦੇ ਸੀਗੇ ਕਿਸੇ ਨਸ਼ਾ ਤਸਕਰ ਬਾਰੇ ਦੱਸਣ ਦੇ ਵਿੱਚ, ਉਹ ਖੁੱਲ੍ਹ ਕੇ ਆਪ ਸਾਹਮਣੇ ਆ ਰਹੇ ਨੇ। ਸਿਵਲ ਸੁਸਾਇਟੀ ਦੀ ਬੜੀ ਸਪੋਰਟ ਮਿਲ ਰਹੀ ਹੈ। ਤੁਹਾਡੀ ਮੀਡੀਆ ਦਾ ਉਚੇਚੇ ਤੌਰ ਤੇ ਧੰਨਵਾਦ, ਜਿਨ੍ਹਾਂ ਵੱਲੋਂ ਸਾਥ ਸਹਿਯੋਗ ਮਿਲ ਰਿਹਾ ਹੈ। ਔਰ ਇਸ ਸਾਰੇ ਨੂੰ, ਕਿਉਂਕਿ ਜਦੋਂ ਵੀ ਹਮੇਸ਼ਾ ਪਿਛਲੇ ਸਮੇਂ ਦੇ ਵਿੱਚ ਵੀ ਆਪਾਂ ਦੇਖਿਆ ਹੈ ਕਿ ਜਦੋਂ ਵੀ ਇਹੋ ਜਿਹੀਆਂ ਡਰੱਗ ਲਾਈਨਜ਼, ਸਪਲਾਈ ਲਾਈਨਜ਼ ਨੇ ਜਿਹੜੀਆਂ ਕੱਟ ਆਫ ਹੁੰਦੀਆਂ ਨੇ, ਪ੍ਰੈਸ਼ਰ ਪੈਂਦਾ ਹੈ ਤੇ ਇੱਕਦਮ ਫੈਟੈਲਿਟੀਜ਼ ਨੇ ਜਿਹੜੀਆਂ ਉਹ ਬਹੁਤ ਵਧੀਆ ਸ਼ੁਰੂ ਹੋ ਜਾ- ਹੋ- ਹੁੰਦੀਆਂ ਨੇ। ਪਰ ਮੈਂ ਦਾਦ ਦੇਣੀ ਚਾਹੂੰਗਾ ਅ, ਸਰਕਾਰ ਦੇ ਇਸ ਇਨੀਸ਼ੀਏਟਿਵ ਦੀ ਔਰ ਖਾਸ ਤੌਰ ਤੇ ਉਚੇਚੇ ਤੌਰ ਤੇ ਹੈਲਥ ਡਿਪਾਰਟਮੈਂਟ ਦੀ ਤੇ ਡਾਕਟਰ ਬਲਬੀਰ ਸਿੰਘ ਜੀ ਹੋਣਾਂ ਤੇ ਇਹਨਾਂ ਦੀ ਟੀਮ ਦੀ ਕਿ ਕਿ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਉੱਪਰ ਅ, ਇਹ ਇੰਪੈਕਟ ਆ ਰਿਹਾ ਸੀਗਾ ਕਿ ਨਸ਼ਾ ਨਹੀਂ ਮਿਲ ਰਿਹਾ, ਉਹਨਾਂ ਨੂੰ ਸੰਭਾਲਣ ਦਾ ਬੜੇ ਸੋਹਣੇ ਸੁ- ਸੁਨੱਖੇ ਤੇ ਸੁਚੱਜੇ ਤਰੀ- ਤਰੀਕੇ ਨਾਲ ਹੈਲਥ ਡਿਪਾਰਟਮੈਂਟ ਨੇ, ਡਾਕਟਰ ਬਲਬੀਰ ਸਿੰਘ ਜੀ ਹੋਣਾਂ ਤੇ ਇਹਨਾਂ ਦੀ ਟੀਮ ਨੇ ਨੇ ਅ, ਇਹ ਕੰਮ ਬੜੇ ਬਖੂਬੀ ਨਿਭਾਇਆ ਹੈ।